ਦੋਸਤੋ, ਅੱਜ ਆਪਾਂ ਗੱਲ ਕਰਨੇ ਆ ਕੰਗਨਾ ਰਣੌਤ ਦੇ ਬਾਰੇ 'ਚ, ਜੋ ਕਿ ਹਮੇਸ਼ਾ ਸਿੱਖਾਂ ਦੇ, ਪੰਜਾਬੀਆਂ ਦੇ ਖਿਲਾਫ ਬਕਵਾਸ ਕਰਦੀ ਰਹੀ ਹੈ, ਹਮੇਸ਼ਾ ਇਹਨਾਂ ਦੇ ਖਿਲਾਫ ਟਿੱਪਣੀਆਂ ਦਿੰਦੀ ਰਹੀ ਹੈ। ਕਿਸਾਨਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਇਹਨੇ ਹਮੇਸ਼ਾ ਬਕਵਾਸ ਕੀਤੀ ਹੈ। ਤੇ ਮੁਬਾਰਕ ਹੋਵੇ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ, ਕਿਸਾਨਾਂ ਨੂੰ ਕਿ ਇਹਦੀ ਐਮਰਜੈਂਸੀ ਮੂਵੀ ਜਿਹੜੀ ਬੈਨ ਕਰ ਦਿੱਤੀ ਗਈ ਹੈ। ਸੈਂਸਰ ਬੋਰਡ ਨੇ ਉਨੀ ਦੇਰ ਤੱਕ ਬੰਦ ਕਰ ਦਿੱਤੀ ਹੈ ਜਿੰਨੀ ਦੇਰ ਤੱਕ ਇਹਦੇ ਅੰਦਰੋਂ ਸਿੱਖਾਂ ਦਾ ਗਲਤ ਇਤਿਹਾਸ ਨਾ ਕੱਢਿਆ ਜਾਵੇ। ਵੀਡੀਓ ਨੂੰ ਦੇਖਦੇ ਹਾਂ ਕਿ ਇਸ ਵੀਡੀਓ ਦੇ ਅੰਦਰ ਕਿ ਕੀ ਵਜ੍ਹਾ ਬਣੀ ਕੰਗਨਾ ਰਣੌਤ ਦੀ ਮੂਵੀ ਨੂੰ ਬੈਨ ਕਰ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਿਰਕਾਰ ਅੱਜ ਉਹ ਦਿਨ ਆ ਗਿਆ ਜਿਹੜਾ ਦਿਨ ਤਕਰੀਬਨ ਪਿਛਲੇ 10-12 ਦਿਨਾਂ ਤੋਂ ਲਗਾਤਾਰ ਸਿੱਖ ਕੌਮ ਇੰਤਜ਼ਾਰ ਕਰ ਰਹੀ ਸੀ। ਵੱਖ-ਵੱਖ ਤਰੀਕੇ ਨਾਲ, ਵੱਖ-ਵੱਖ ਢੰਗ ਨਾਲ, ਆਪਣੇ ਆਪਣੇ ਲੈਵਲ ਤੇ ਹਰ ਸਿੱਖ ਦਾ ਇਸ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਕੰਗਨਾ ਰਣੌਤ ਦੀ ਆਉਣ ਵਾਲੀ ਐਮਰਜੈਂਸੀ ਫਿਲਮ, ਜਿਹਦੇ ਖਿਲਾਫ ਸਿੱਖ ਜਥੇਬੰਦੀਆਂ ਨੇ, ਆਮ ਸਿੱਖ ਸੰਗਤ ਨੇ ਇਸ ਦਾ ਵਿਰੋਧ ਆਪਣੇ ਆਪਣੇ ਢੰਗ ਨਾਲ ਆਪਣੇ ਆਪਣੇ ਇਲਾਕੇ ਦੇ ਥਾਣੇ ਵਿੱਚ ਮੰਗ ਪੱਤਰ ਦੇ ਕੇ, ਆਪਣੇ ਆਪਣੇ ਤਰੀਕੇ ਨਾਲ ਰੋਸ ਮੁਜ਼ਾਹਰਾ ਕਰਕੇ ਵਿਰੋਧ ਕੀਤਾ। ਔਰ ਬਣਦਾ ਵੀ ਇਹ ਵਿਰੋਧ ਕਰਨਾ, ਜਿੱਥੇ ਕੌਮ ਦਾ ਮਸਲਾ ਹੋਵੇ ਉੱਥੇ ਪਾਰਟੀ ਬਾਜੀ, ਉੱਥੇ ਧੜੇਬਾਜ਼ੀ ਛੱਡ ਕੇ ਇੱਕ ਪਲੇਟਫਾਰਮ ਤੇ ਅਗਰ ਇਕੱਠੇ ਹੋਵੋਗੇ ਤੇ ਤੁਹਾਡੀ ਸੁਣਵਾਈ ਵੀ ਜਲਦੀ ਹੋਵੇਗੀ। ਇਸ ਮੁੱਦੇ ਦੇ ਉੱਤੇ ਵੀ ਬਿਲਕੁਲ ਇਸ ਤਰ੍ਹਾਂ ਹੋਇਆ। ਹਾਲਾਂਕਿ ਵੱਡੇ ਲੈਵਲ ਦੇ ਲੀਡਰਾਂ ਨੇ ਇਹਦੇ ਵਿੱਚ ਕੋਈ ਆਪਣੀ ਚੁੱਪੀ ਨਹੀਂ ਤੋੜੀ, ਉਹ ਚੁੱਪਚਾਪ ਬੈਠੇ ਰਹੇ ਨੇ, ਮਗਰ ਆਮ ਸਿੱਖ ਨੇ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਨਿਭਾਇਆ। ਆਮ ਸਿੱਖ ਨੇ ਮੁਜ਼ਾਹਰੇ ਵੀ ਕੀਤੇ, ਆਮ ਸਿੱਖ ਨੇ ਥਾਣਿਆਂ ਦੇ ਬਾਹਰ ਜਾ ਕੇ ਆਪਣੇ ਮੰਗ ਪੱਤਰ ਵੀ ਦਿੱਤੇ, DCP ਨੂੰ ਵੀ ਮਿਲੇ, ਇਸ ਤੋਂ ਇਲਾਵਾ ਆਪਣੇ ਆਪਣੇ ਇਲਾਕੇ ਦੇ ਮੰਤਰੀਆਂ ਨੂੰ ਵੀ ਮਿਲੇ, ਜਿਸ ਦਾ ਨਤੀਜਾ ਇਹ ਹੋਇਆ ਕਿ ਅੱਜ ਉਹ ਆਮ ਸੰਗਤ ਦੀ ਸੁਣਵਾਈ ਹੋਈ। ਹਾਲਾਂਕਿ ਇਹਦੇ ਵਿੱਚ ਵੇਖਿਆ ਜਾਏ ਤੇ ਦਿੱਲੀ ਦੇ ਪਰਮਜੀਤ ਸਿੰਘ ਸਰਨਾ ਵੱਲੋਂ ਵੀ ਇੱਕ ਸੈਂਸਰ ਬੋਰਡ ਨੂੰ ਨੋਟਿਸ ਦਿੱਤਾ ਗਿਆ ਕਿ ਇਸ ਫਿਲਮ ਦੇ ਉੱਤੇ ਰੋਕ ਲਗਾਈ ਜਾਏ। ਹਰ ਬੰਦੇ ਨੇ ਆਪਣੇ ਆਪਣੇ ਲੈਵਲ ਦੇ ਉੱਤੇ ਸੈਂਸਰ ਬੋਰਡ ਨੂੰ ਨੋਟਿਸ ਭੇਜੇ। ਹਰਮੀਤ ਸਿੰਘ ਕਾਲਕਾ ਦਿੱਲੀ ਕਮੇਟੀ ਨੇ ਵੀ ਇਹਦੇ ਬਾਬਤ ਆਪਣੇ ਬਿਆਨ ਦਿੱਤੇ। ਮਨਜੀਤ ਸਿੰਘ ਜੀਕੇ ਨੇ ਵੀ ਇਸ ਬਾਬਤ ਆਪਣੀ ਗੱਲਬਾਤ ਰੱਖੀ। ਹਰ ਬੰਦੇ ਨੇ ਆਪਣੇ ਢੰਗ ਨਾਲ ਇਸ ਦਾ ਵਿਰੋਧ ਦਰਜ ਕਰਵਾਇਆ, ਚਾਹੇ ਉਹ ਸੋਸ਼ਲ ਮੀਡੀਆ ਹੋਏ, ਚਾਹੇ ਉਹ ਜ਼ਮੀਨੀ ਪੱਧਰ ਹੋਵੇ। ਹਰ ਬੰਦੇ ਨੇ ਕੋਸ਼ਿਸ਼ ਕੀਤੀ ਕਿ ਵਿਰੋਧ ਕਿਸ ਤਰ੍ਹਾਂ ਕੀਤਾ ਜਾਏ ਤਾਂ ਕਿ ਇਸ ਫਿਲਮ ਨੂੰ ਰੋਕਿਆ ਜਾ ਸਕੇ। ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਜਿਹੜੀ ਚੀਜ਼ ਗੂਗਲ ਦੇ ਉੱਤੇ ਸਰਚ ਮਾਰੋ ਤਾਂ ਨਜ਼ਰ ਆਂਦੀ ਪਈ ਹੈ ਸਾਫ਼ ਸ਼ਬਦਾਂ ਵਿੱਚ ਕਿ ਅੱਜ ਦੀ ਤਰੀਕ ਤੱਕ ਕੰਗਨਾ ਰਣੌਤ ਨੂੰ ਸੈਂਸਰ ਬੋਰਡ ਵੱਲੋਂ ਹਾਲੇ ਤੱਕ ਕੋਈ ਪਰਮਿਸ਼ਨ ਨਹੀਂ ਮਿਲੀ ਫਿਲਮ ਚਲਾਉਣ ਦੀ। ਉਸ ਫਿਲਮ ਦੇ ਉੱਤੇ ਸੈਂਸਰ ਬੋਰਡ ਨੇ ਆਪਣੀ ਰੋਕ ਲਗਾ ਦਿੱਤੀ ਹੈ। ਹੁਣ ਸੋਚਣ ਵਾਲੀ ਗੱਲ ਹੈ ਵੇ ਕਿ ਇਸ ਰੋਕ ਨੂੰ ਕਦ ਤੱਕ ਸੈਂਸਰ ਬੋਰਡ ਕੰਟੀਨਿਊ ਕਰੇਗਾ। ਸਿੱਖਾਂ ਦੀਆਂ ਭਾਵਨਾਵਾਂ ਨੂੰ ਵੇਖਦੇ ਹੋਏ ਉਹ ਸੀਨ ਇਹਦੇ ਵਿੱਚੋਂ ਅਗਰ ਕੱਟੇ ਜਾਣਗੇ, ਉਸ ਤੋਂ ਬਾਅਦ ਸਿੱਖਾਂ ਨੂੰ ਇਸ ਫਿਲਮ ਨਾਲ ਕੋਈ ਮਤਲਬ ਨਹੀਂ, ਫਿਲਮ ਆਵੇ ਭਾਵੇਂ ਨਾ ਆਵੇ। ਫਿਲਮ ਦਾ ਨਾਮ ਹੈ ਐਮਰਜੈਂਸੀ।
ਅਗਰ ਗੱਲ ਕਰੀਏ ਐਮਰਜੈਂਸੀ, ਐਮਰਜੈਂਸੀ ਲੱਗੀ ਸੀ 1975 'ਚ ਇੰਦਰਾ ਗਾਂਧੀ ਦੇ ਟਾਈਮ ਤੇ, ਜਦੋਂ ਤੱਕ ਕਿ ਖਾੜਕੂ ਸਿੰਘਾਂ ਦਾ ਕੋਈ ਲੈਣਾ ਦੇਣਾ ਨਾ ਸੀ, ਜਦੋਂ ਤੱਕ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਇਸ ਐਮਰਜੈਂਸੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਕਿਉਂਕਿ ਸੰਨ 1978 ਦੇ ਵਿੱਚ ਮੂਵਮੈਂਟ ਸ਼ੁਰੂ ਹੁੰਦੀ ਏ ਜਦੋਂ ਨਿਰੰਕਾਰੀ ਬਾਬੇ ਦਾ ਚੱਕਰ ਪੈਂਦਾ ਸੰਨ 1978 ਵਿੱਚ।
ਬਿਲਕੁਲ ਸੱਚੀ ਗੱਲ।
ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਐਂਟਰੀ ਹੁੰਦੀ ਏ। ਹੁਣ ਅਗਰ ਨਾਮ ਐਮਰਜੈਂਸੀ ਏ ਤੇ ਸੰਤਾਂ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਸਿਰਫ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਸਿੱਖ ਭਾਈਚਾਰੇ ਨੂੰ ਹਿੰਦੂ ਭਾਈਚਾਰੇ ਦੀ ਨਜ਼ਰਾਂ ਦੇ ਵਿੱਚ ਗੇਰਨ ਵਾਸਤੇ ਕੰਗਨਾ ਰਣੌਤ ਨੇ ਜੋ ਇਹ ਫਿਲਮ ਬਣਾਈ ਸੀ, ਉਸ ਫਿਲਮ ਦਾ ਵਿਰੋਧ ਵੱਧ ਚੜ੍ਹ ਕੇ ਸਿੱਖ ਜਥੇਬੰਦੀਆਂ ਨੇ, ਸਿੱਖ ਸੰਸਥਾਵਾਂ ਨੇ, ਸਿੱਖ ਲੀਡਰਾਂ ਨੇ ਇਸ ਦਾ ਵੱਧ ਚੜ੍ਹ ਕੇ ਵਿਰੋਧ ਕੀਤਾ, ਜਿਸ ਦਾ ਨਤੀਜਾ ਇਹ ਹੋਇਆ ਕਿ ਅੱਜ ਸੈਂਸਰ ਬੋਰਡ ਨੇ ਆਪਣੇ ਬਿਆਨ ਗੂਗਲ ਦੇ ਉੱਤੇ ਸਾਫ਼ ਸ਼ਬਦਾਂ 'ਚ ਪਾਤੇ ਨੇ ਕਿ ਹਾਲੇ ਤੱਕ ਫਿਲਮ ਦੇ ਉੱਤੇ ਰੋਕ ਲੱਗੀ ਹੋਈ ਹੈ। ਸੰਗਤਾਂ ਨੂੰ ਬੇਨਤੀ ਕਿ ਅਸੀਂ ਇਹ ਨਾ ਸੋਚੀਏ ਕਿ ਅਗਰ ਸੈਂਸਰ ਬੋਰਡ ਵੱਲੋਂ ਪਰਮਿਸ਼ਨ ਹਾਲੇ ਤੱਕ ਨਹੀਂ ਦਿੱਤੀ ਗਈ ਤੇ ਅੱਗੇ ਵੀ ਨਹੀਂ ਦਿੱਤੀ ਜਾਏਗੀ। ਅਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਸੰਗਤ ਨੂੰ ਬੇਨਤੀ, ਜਿਸ ਤਰੀਕੇ ਨਾਲ ਵੱਧ ਚੜ੍ਹ ਕੇ ਤੁਸੀਂ ਕੌਮ ਦੇ ਮਸਲਿਆਂ ਵਿੱਚ ਇੱਕ ਮੁੱਠ ਹੁੰਦੇ ਹੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਕੌਮੀ ਮਸਲਿਆਂ 'ਚ ਅਸੀਂ ਇਕੱਠੇ ਹੁੰਦੇ ਹਾਂ, ਉਸ ਤਰ੍ਹਾਂ ਹੀ ਅਗਰ ਅਸੀਂ ਉਪਰਾਲਾ ਕਰੀਏ, ਸਾਰੀ ਕੌਮ ਇਕਜੁੱਟ ਹੋ ਜੇ ਤੇ ਸਾਡੇ ਇਹ ਮਸਲੇ ਸਾਨੂੰ ਇੰਨੇ ਵਿਵਾਦ ਦੇ ਵਿੱਚ ਨਾ ਲੈ ਕੇ ਜਾਣੇ ਪੈਣਗੇ, ਨਾ ਸਾਨੂੰ ਸੋਸ਼ਲ ਮੀਡੀਆ ਤੇ ਆਉਣਾ ਪਏਗਾ, ਨਾ ਸਾਨੂੰ ਰੋਸ ਮੁਜ਼ਾਹਰੇ ਕਰਨੇ ਪੈਣਗੇ। ਸਾਡਾ ਇੱਕ ਅਗਰ ਪੰਥ ਹੁੰਦਾ ਤੇ ਉਹ ਪੰਥ ਦੀ ਆਵਾਜ਼ ਸੁਣ ਕੇ, ਪੰਥ ਦੀ ਗੱਲ ਸੁਣਨ ਵਾਸਤੇ ਸਰਕਾਰ ਦਰਬਾਰ ਤੁਹਾਡੇ ਦਰ ਦੇ ਉੱਤੇ ਚੱਲ ਕੇ ਆਪ ਆਏਗਾ ਔਰ ਤੁਹਾਡੀ ਸੁਣਵਾਈ ਕਰੇਗਾ। ਜਿਸ ਤਰ੍ਹਾਂ ਇੱਥੇ ਇੱਕ ਮੁੱਠ ਹੋਏ ਹੋ, ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਵੱਧ ਤੋਂ ਵੱਧ ਮੇਰਾ ਮੈਸੇਜ ਸੰਗਤਾਂ ਤੱਕ ਜ਼ਰੂਰ ਪਹੁੰਚਾਓ ਕਿ ਜਿਸ ਤਰ੍ਹਾਂ ਅਸੀਂ ਕੌਮੀ ਮਸਲਿਆਂ ਦੇ ਉੱਤੇ ਇਕੱਠੇ ਹੁੰਦੇ ਹਾਂ, ਕੋਸ਼ਿਸ਼ ਕਰੀਏ ਕਿ ਅਸੀਂ ਆਪਣੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰੀਏ, ਤਾਂ ਕਿ ਸਾਨੂੰ ਇਸ ਮਸਲਿਆਂ ਦੇ ਵਿੱਚ ਅਲੱਗ-ਅਲੱਗ ਧੜੇ ਬਣਾ ਕੇ ਮੈਦਾਨ 'ਚ ਨਾ ਉਤਰਨਾ ਪਏ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਔਰ ਸਾਰੀ ਸੰਗਤ ਨੂੰ, ਸਮੂਹ ਸੰਗਤਾਂ ਨੂੰ, ਸਮੂਹ ਵੀਰਾਂ ਨੂੰ, ਸਮੂਹ ਉਹ ਸਾਰੀ ਜਥੇਬੰਦੀਆਂ ਨੂੰ, ਸਾਰੀ ਉਹ ਪਾਰਟੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਕਿ ਸੈਂਸਰ ਬੋਰਡ ਨੇ ਅੱਜ ਕੰਗਨਾ ਰਣੌਤ ਦੀ ਫਿਲਮ ਤੇ ਰੋਕ ਲਗਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੜੀ ਗੱਲ ਹੈ ਯਾਰ ਦੋਸਤੋ, ਬੜੀ ਗੱਲ ਹੈ ਕਿ ਕੰਗਨਾ ਰਣੌਤ ਜੋ ਕਿ ਬਕਵਾਸ ਕਰਦੀ ਸੀ, ਸੈਂਸਰ ਬੋਰਡ ਨੇ ਫਿਲਹਾਲ ਉਹਦੀ ਐਮਰਜੈਂਸੀ ਮੂਵੀ ਨੂੰ ਰੋਕ ਦਿੱਤਾ। ਇਹ ਬੜੀ ਵੱਡੀ ਗੱਲ ਹੈ। ਜਿਸ ਤਰ੍ਹਾਂ ਸਿੱਖ ਇੱਥੇ ਇਕੱਠੇ ਹੋਏ ਨੇ, ਇਸ ਤਰ੍ਹਾਂ ਇਹਨਾਂ ਦਾ ਇੱਕ ਪਲੇਟਫਾਰਮ ਹੋਣਾ ਚਾਹੀਦਾ ਜਿੱਥੇ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਸਕਣ। ਦੇਖੋ ਜੀ, ਪੰਜਾਬ ਚਾਹੇ ਉਹ ਚੜ੍ਹਦਾ ਚਾਹੇ ਉਹ ਲਹਿੰਦਾ, ਲੇਕਿਨ ਸਾਡੇ ਇਹਦੇ ਵਾਸਤੇ, ਪੰਜਾਬ ਵਾਸਤੇ ਦਿਲ ਧੜਕਦੇ ਨੇ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਜ਼ਬਾਨ ਹੈ। ਤੇ ਕੋਈ ਅਗਰ ਲਹਿੰਦੇ ਪੰਜਾਬ ਦੇ ਜਾਂ ਚੜ੍ਹਦੇ ਪੰਜਾਬ ਦੇ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਜਾਂ ਮੁਸਲਮਾਨ ਪੰਜਾਬੀਆਂ ਨੂੰ ਅਗਰ ਕੋਈ ਹਿੱਟ ਕਰਦਾ, ਕੋਈ ਟਾਰਗੇਟ ਕਰਦਾ, ਤੇ ਸਾਨੂੰ ਚਾਹੀਦਾ ਕਿ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ, ਕਿਉਂਕਿ ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜਿਹਦੀ ਵਜ੍ਹਾ ਤੋਂ ਬਹੁਤ ਸਾਰੇ ਬਕਵਾਸ ਨੂੰ ਬੰਦ ਕੀਤਾ ਜਾ ਸਕਦਾ ਤੇ ਬਹੁਤ ਹੀ ਅੱਛਾ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ। ਦੇਖੋ, ਸੋਸ਼ਲ ਮੀਡੀਆ ਦੇ ਰਾਸਤੇ ਇੱਕ ਆਮ ਸਿੱਖ ਨੇ, ਇੱਕ ਆਮ ਪੰਜਾਬੀ ਨੇ, ਇੱਕ ਆਮ ਕਿਸਾਨ ਨੇ ਆਵਾਜ਼ ਚੁੱਕੀ ਹੈ। ਉਹਨੇ ਆਖਿਆ ਕਿ ਜੀ ਸਾਡੀ ਇਹਦੇ ਅੰਦਰ, ਇਸ ਮੂਵੀ ਦੇ ਅੰਦਰ ਸਾਡੀ ਹੌਸਲਾ ਸ਼ਿਕਨੀ ਕੀਤੀ ਜਾਂਦੀ ਹੈ, ਸਾਨੂੰ ਡੀਗ੍ਰੇਡ ਕੀਤਾ ਜਾ ਰਿਹਾ, ਇਸ ਵਾਸਤੇ ਮੂਵੀ ਦੇ ਵਿੱਚ ਉਹ ਪਾਰਟ ਕੱਢੇ ਜਾਣ ਜੋ ਕਿ ਸਾਨੂੰ ਹਿੱਟ ਕਰਦੇ ਨੇ, ਸਾਡੇ ਹਿਰਦੇ ਨੂੰ, ਸਾਡੇ ਦਿਲ ਨੂੰ, ਸਾਡੇ ਦਿਮਾਗ ਨੂੰ ਹਿੱਟ ਕਰਦੇ ਨੇ। ਇਹਦਾ ਬਾਅਦ ਦੇ ਵਿੱਚ ਨੁਕਸਾਨ ਕੀ ਹੋਏਗਾ, ਇਹ ਸੈਂਸਰ ਬੋਰਡ ਜਾਂ ਹਾਲੀਵੁੱਡ ਜਾਂ ਜਿਹੜੀ ਵੀ ਇਹਨਾਂ ਦੀ ਇੰਡਸਟਰੀ ਹੈ, ਉਹ ਬਾਅਦ 'ਚੋਂ ਨਾ ਉਠਾਵੇ, ਇਸ ਵਾਸਤੇ ਇਹ ਸੈਂਸਰ ਬੋਰਡ ਨੂੰ ਵਾਰਨਿੰਗ ਦਿੱਤੀ ਗਈ। ਫਿਰ ਬੜੀ ਵੱਡੀ ਗੱਲ ਇਹ ਵੇ ਕਿ ਇੱਕ ਆਮ ਬੰਦਾ ਇਨਫਰਾਦੀ ਤੌਰ ਤੇ, ਇੱਕ ਸਿੰਗਲ ਮੈਨ, ਆਮ ਕਾਮਨ ਮੈਨ ਖੜ੍ਹਾ ਹੋਇਆ ਤੇ ਉਹਨੇ ਆਵਾਜ਼ ਬੁਲੰਦ ਕੀਤੀ, ਜਿਹਦੀ ਵਜ੍ਹਾ ਤੋਂ ਸੈਂਸਰ ਬੋਰਡ ਨੇ ਐਕਸ਼ਨ ਲਿਆ। ਤੇ ਕੰਗਨਾ ਰਣੌਤ ਜੋ ਕਿ ਹਮੇਸ਼ਾ ਘਟੀਆ ਤੇ ਗਲੀਜ਼ ਜ਼ੁਬਾਨ ਇਸਤੇਮਾਲ ਕਰਦੀ ਹੈ ਪੰਜਾਬੀਆਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਤੇ ਪੰਜਾਬ ਦੇ ਖਿਲਾਫ, ਜੋ ਕਿ ਉਹਨੂੰ ਜ਼ੇਬ ਨਹੀਂ ਦਿੰਦੀ ਇਹ ਚੀਜ਼। ਕਿਆ ਉਹਦੇ ਧਰਮ ਨੇ ਉਹਨੂੰ ਇਹ ਸਿਖਾਇਆ ਕਿ ਦੂਸਰੇ ਆਮ ਜਨਤਾ ਨੂੰ, ਆਮ ਲੋਕਾਂ ਨੂੰ ਡੀਗ੍ਰੇਡ ਕੀਤਾ ਜਾਵੇ? ਬੜੀ ਵਧੀਆ ਗੱਲ ਹੈ ਕਿ ਵਕਤੀ ਤੌਰ ਤੇ ਇਸ ਮੂਵੀ ਨੂੰ ਰੋਕ ਕੇ ਇਹ ਸਾਬਤ ਕੀਤਾ ਗਿਆ ਕਿ ਜੀ ਸਿੱਖ ਜਾਂ ਪੰਜਾਬੀ ਜਾਂ ਕਿਸਾਨ ਵੀ ਇਸ ਦੁਨੀਆ 'ਚ ਵਸਣ ਵਾਲੇ ਵਾਸੀ ਨੇ ਤੇ ਇਹਨਾਂ ਨੂੰ ਵੀ ਇਹਨਾਂ ਦਾ ਹੱਕ ਦੇਣਾ ਚਾਹੀਦਾ। ਦੋਸਤੋ, ਤੁਹਾਨੂੰ ਕੈਸੀ ਲੱਗੀ ਵੀਡੀਓ, ਜ਼ਰੂਰ ਦੱਸਿਆ ਜੇ। ਕੰਗਨਾ ਰਣੌਤ ਤੇ ਲਾਨਤ। ਅੱਲਾ ਨਿਗਹਿਬਾਨ।